ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਦਰਿਆ ਦੇ ਵਿੱਚ ਇਸ ਵੇਲੇ 1,09,000 ਕਿਊਸਿਕ ਪਾਣੀ ਵਹਿ ਰਿਹਾ ਹੈ। ਪਾਣੀ ਨੇ ਅੰਮ੍ਰਿਤਸਰ ਤੇ ਕਪੂਰਥਲਾ ਦੇ ਕਈ ਪਿੰਡਾਂ ਨੂੰ ਮਾਰ ਹੇਠ ਲਿਆ ਹੈ। ਕਿਸਾਨਾਂ ਦੀ ਕਈ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਦਿਨੋਂ ਦਿਨ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਹੈ। ਸੋ ਬਿਆਸ ਦਰਿਆ ਦੇ ਵਿੱਚ ਇਸ ਵੇਲੇ 1,09,000 ਕਿਊਸਿਕ ਪਾਣੀ ਵਗ ਰਿਹਾ ਹੈ ਤੇ ਪਾਣੀ ਅੰਮ੍ਰਿਤਸਰ ਤੇ ਕਪੂਰਥਲਾ ਦੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਕਿਸਾਨਾਂ ਦੀ ਕਈ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ। ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਕਿਸ਼ਤੀਆਂ ਦੇ ਰਾਹੀਂ ਲੋਕ ਆਵਾਜਾਈ ਕਰ ਰਹੇ ਨੇ।
ਇਹ ਸਵੇਰੇ ਆਪਣੇ ਕੋਲ 740.00 ਗੇਜ ਸੀ ਤੇ ਚਾਰਜ ਸੀ ਲਗਭਗ 1,05,000 ਕਿਊਸਕ। ਪਰਸੋਂ ਨੂੰ ਪਾਣੀ ਜਿਹੜਾ ਉਹ ਜ਼ਰੂਰ ਵਧਿਆ ਸੀ ਜੀ। ਆ ਬਰਸਾਤ ਦੇ ਮੌਸਮ ਵਿੱਚ ਸਭ ਤੋਂ ਟੌਪ ਲੈਵਲ ਗਿਆ ਸੀ ਇੱਕ 740.80 ਤੇ ਡਿਸਚਾਰਜ ਲਗਭਗ 127,000 ਕਿਊਸਕ ਸੀ ਪਰਸੋਂ ਦਾ, ਇਹ 14 ਅਗਸਤ ਦਾ। ਤੇ ਜਿਹੜਾ ਕੱਲ 15 ਅਗਸਤ ਨੂੰ ਪਾਣੀ ਡਾਊਨ ਹੋ ਰਿਹਾ ਹੌਲੀ ਹੌਲੀ, ਹਜੇ ਤੱਕ ਵੀ ਮਤਲਬ 2-3 ਪੁਆਇੰਟ ਕਦੇ ਅਪ ਹੋ ਜਾਂਦਾ, ਕਦੇ ਡਾਊਨ ਹੋ ਜਾਂਦਾ ਜੀ। ਤੇ ਜਿਹੜੀ ਮੌਕੇ ਦਾ ਤੁਹਾਨੂੰ ਰਿਪੋਰਟ ਦਿੱਤੀ ਹੈ ਉਹ 740.20 ਹੈ ਜੀ ਤੇ 1,11,000 ਕਿਊਸਕ ਲਗਭਗ ਚੱਲਦਾ ਪਿਆ ਇਸ ਵੇਲੇ।
ਦਰਿਆ ਵਿੱਚ ਪਾਣੀ ਦਾ ਪੱਧਰ ਭਾਵੇਂ ਨੀਵਾਂ ਆ ਜਾਵੇ ਜਾਂ ਹੜ੍ਹਾਂ ਦੀ ਸਥਿਤੀ ਜਿਹੜੀ ਆ ਭਾਵੇਂ ਕੰਟਰੋਲ 'ਚ ਆ ਜਾਣ, ਲੇਕਿਨ ਪੈਲੀਆਂ ਖੇਤਾਂ ਦੇ ਵਿੱਚੋਂ ਪਾਣੀ ਦਾ ਨਿਕਲਣ ਵਾਲਾ ਬੜਾ ਮੁਸ਼ਕਲ ਹੈ। ਕਈ ਕਈ ਦਿਨ ਜਿਹੜੇ ਆ ਉਹ ਲੱਗ ਜਾਣਗੇ। ਇੱਥੇ ਇਹ ਐਵੇਂ ਨਹੀਂ, ਜਿਹੜੀ ਦਰਿਆ ਦੇ ਵਿੱਚ ਜਿਹੜੀ ਭਾਲਰ ਜਾਂ ਰੇਤਾ ਤੁਰ ਕੇ ਆਉਂਦੀ, ਉਹ ਕਈ ਵਾਰ ਲੋਕਾਂ ਦੇ ਖੇਤਾਂ ਵਿੱਚ ਇੰਨੀ ਜਮ੍ਹਾਂ ਹੋ ਜਾਂਦੀ ਹੈ ਕਿ ਉਹਨੂੰ ਚੁੱਕਣ ਲੱਗਿਆਂ ਫਸਲ ਵੀ ਜਿਹੜੀ ਆ ਉਹ ਬਰਬਾਦ ਹੋ ਜਾਂਦੀ ਆ। ਹੁਣ ਵੀ ਇਸ ਵੇਲੇ ਦੇਖਿਆ ਜਾਵੇ ਤਾਂ ਪਾਣੀ ਦੀ ਸਪੀਡ ਜਿਹੜੀ ਬਹੁਤ ਤੇਜ਼ ਆ, ਪਿੱਛੇ ਪਹਾੜਾਂ ਦੇ ਦਰ ਖੁੱਲ੍ਹੇ ਹੋਏ ਨੇ ਔਰ ਬਰਸਾਤਾਂ ਹੋਣ ਦੇ ਨਾਲ ਇਹ ਕਾਫੀ ਲੰਬੇ ਸਮੇਂ ਤੋਂ ਤਕਰੀਬਨ ਜਿਹੜਾ ਪਾਣੀ ਦਾ ਉਤਰਾਅ ਚੜ੍ਹਾਅ ਹੋ ਰਿਹਾ। ਪਿਛਲੇ 2 ਦਿਨ ਪਹਿਲਾਂ ਇਸ ਦਾ ਜਿਹੜਾ 1,27,000 ਕਿਊਸਕ ਪਾਣੀ ਚੱਲ ਰਿਹਾ ਸੀ, ਹੁਣ ਇਸ ਵੇਲੇ 1,09,000 ਜਿਹੜਾ ਪਾਣੀ ਚੱਲ ਰਿਹਾ। ਇਹਦਾ ਪਾਣੀ ਦਾ ਸਤਰ ਜਿਹੜਾ ਰੋਜ਼ ਦਾ ਰੋਜ਼ ਜਿਹੜਾ ਉਹ ਘੰਟੇ ਬਾਅਦ ਵਾਧਾ ਘਟਦਾ ਨਜ਼ਰ ਆ ਰਿਹਾ, ਕਿਉਂਕਿ ਅਸੀਂ ਇਸ ਦੇ ਜਿਹੜੇ ਗੇਜ ਰੀਡਰ ਮੇਧ ਸਿੰਘ ਤੋਂ ਵੀ ਜਾਣਕਾਰੀ ਲਈ ਆ ਕਿ ਮੌਜੂਦਾ ਸਮੇਂ ਦੇ ਵਿੱਚ 1,09,000 ਕਿਊਸਕ ਪਾਣੀ ਜਿਹੜਾ ਉਹ ਵਹਿ ਰਿਹਾ, ਜੋ ਕਿ ਫਸਲਾਂ ਨੂੰ ਵੀ, ਡੰਗਰਾਂ ਨੂੰ ਵੀ ਅਤੇ ਬਹੁਤ ਸਾਰੇ ਘਰਾਂ ਨੂੰ, ਨਜ਼ਦੀਕੀ ਘਰਾਂ ਵਾਲਿਆਂ ਨੂੰ ਵੀ ਜਿਹੜੇ ਆ ਉਹ ਮਾਰ ਕਰ ਰਿਹਾ। ਬਹੁਤੀ ਥਾਈਂ ਤੇ ਪ੍ਰਸ਼ਾਸਨ ਨੇ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਕਿਸ਼ਤੀਆਂ ਦਾ ਇਸਤੇਮਾਲ ਕੀਤੇ ਆ ਔਰ ਡੰਗਰਾਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ ਜਾ ਰਿਹਾ। ਡੇਰਾ ਬਿਆਸ ਵੱਲੋਂ ਬੜੇ ਉਹਨਾਂ ਵਾਸਤੇ ਸਹੂਲਤ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਕਈ ਥਾਂ ਤੇ ਲੰਗਰ ਵੀ ਪਹੁੰਚਾਇਆ ਜਾ ਰਿਹਾ, ਸ਼੍ਰੋਮਣੀ ਕਮੇਟੀ ਵੀ ਲੰਗਰ ਪਹੁੰਚਾ ਰਹੀ ਆ। ਜਿੰਨੀਆਂ ਵੀ ਸਾਡੇ ਲਾਗੇ ਧਾਰਮਿਕ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਖਾਲਸਾ ਏਡ ਇਹ ਵਗੈਰਾ ਵੀ ਕਾਰਜ ਵਿੱਚ ਜੁਟੀਆਂ ਹੋਈਆਂ ਨੇ। ਜਿੱਥੇ ਕੋਈ ਪਾਣੀ ਦੀ ਜ਼ਿਆਦਾ ਮਾਰ ਆਈ ਆ, ਜਿੱਥੇ ਕੋਈ ਜਾਨੀ ਮਾਲੀ ਨੁਕਸਾਨ ਹੋਣ ਦੀ ਸੰਭਾਵਨਾ, ਉੱਥੇ ਤਕਰੀਬਨ ਸਾਰੀਆਂ ਸੰਸਥਾ ਜਿਹੜੀਆਂ ਨੇ ਉੱਥੇ ਪਹੁੰਚ ਚੁੱਕੀਆਂ ਨੇ ਤਾਂ ਕਿ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਬਾਹਰ ਕੱਢਿਆ ਜਾ ਸਕੇ। ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Beas.